ਇਹ ਤਸਵੀਰਾਂ ਸ਼੍ਰੀ ਫਤਿਹਗੜ੍ਹ ਸਾਹਿਬ ਕੋਲ ਪੈਂਦੇ ਸਰਹਿੰਦ ਇਲਾਕੇ ਦੀਆਂ ਨੇ, ਜਿੱਥੇ ਰਿਪਬਲਿਕ ਡੇ ਤੋਂ ਸਿਰਫ ਅੜਤਾਲੀ ਘੰਟੇ ਪਹਿਲਾਂ ਪੰਜਾਬ ਦੇ ਸਰਹਿੰਦ ਇਲਾਕੇ 'ਚ ਰੇਲਵੇ ਲਾਈਨ ਤੇ ਇੱਕ ਭਿਆਨਕ ਧਮਾਕਾ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਇਸ ਧਮਾਕੇ 'ਚ ਇੱਕ ਮਾਲ ਗੱਡੀ ਦਾ ਇੰਜਣ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ, ਜਦਕਿ ਮਾਲ ਗੱਡੀ ਦਾ ਡਰਾਈਵਰ, ਜਿਸ ਨੂੰ ਲੋਕੋ ਪਾਇਲਟ ਕਿਹਾ ਜਾਂਦਾ ਹੈ, ਉਹ ਵੀ ਜ਼ਖਮੀ ਹੋ ਗਿਆ। ਮਿਲੀ ਜਾਣਕਾਰੀ ਦੇ ਮੁਤਾਬਕ ਇਸ ਧਮਾਕੇ 'ਚ ਆਰ ਡੀ ਐਕਸ ਵਰਗੇ ਵਿਸਫੋਟਕ ਦੀ ਵਰਤੋਂ ਹੋਣ ਦਾ ਸ਼ੱਕ ਜਤਾਇਆ ਜਾ ਰਿਹਾ ਹੈ। ਇਹ ਘਟਨਾ ਬੀਤੀ ਰਾਤ ਲਗਭਗ ਗਿਆਰਾਂ ਵਜੇ ਵਾਪਰੀ, ਜਦੋਂ ਮਾਲ ਗੱਡੀ ਇੱਕ ਨਵੀਂ ਵਿਛਾਈ ਗਈ ਰੇਲਵੇ ਲਾਈਨ ਤੋਂ ਗੁਜ਼ਰ ਰਹੀ ਸੀ, ਜੋ ਖਾਸ ਤੌਰ ਤੇ ਮਾਲ ਗੱਡੀਆਂ ਦੇ ਸੰਚਾਲਨ ਲਈ ਬਣਾਈ ਗਈ ਸੀ। ਜਿਵੇਂ ਹੀ ਮਾਲ ਗੱਡੀ ਦਾ ਇੰਜਣ ਖਾਨਪੁਰ ਫਾਟਕ ਦੇ ਨੇੜੇ ਪਹੁੰਚਿਆ, ਅਚਾਨਕ ਜ਼ੋਰਦਾਰ ਧਮਾਕਾ ਹੋਇਆ। ਧਮਾਕਾ ਇੰਨਾ ਭਿਆਨਕ ਸੀ ਕਿ ਰੇਲਵੇ ਲਾਈਨ ਦਾ ਲਗਭਗ ਬਾਰਾਂ ਫੁੱਟ ਹਿੱਸਾ ਪੂਰੀ ਤਰ੍ਹਾਂ ਨਾਲ ਟੁੱਟ ਗਿਆ ਤੇ ਪਟੜੀਆਂ ਦੇ ਸਲੀਪਰ ਵੀ ਟੁੱਟ ਕੇ ਖਿਲਰ ਗਏ। ਧਮਾਕੇ ਨਾਲ ਇੰਜਣ ਦੇ ਸ਼ੀਸ਼ੇ ਵੀ ਟੁੱਟ ਗਏ ਅਤੇ ਲੋਕੋ ਪਾਇਲਟ ਨੂੰ ਕਾਫੀ ਸੱਟਾਂ ਲੱਗੀਆਂ। ਜ਼ਖਮੀ ਲੋਕੋ ਪਾਇਲਟ ਨੇ ਹੌਸਲਾ ਦਿਖਾਉਂਦੇ ਤੁਰੰਤ ਐਮਰਜੈਂਸੀ ਬ੍ਰੇਕ ਲਗਾ ਕੇ ਮਾਲ ਗੱਡੀ ਨੂੰ ਰੋਕਿਆ। ਉਸ ਨੂੰ ਫਿਰ ਮੁੱਢਲੀ ਸਹਾਇਤਾ ਲਈ ਹਸਪਤਾਲ ਲਿਜਾਇਆ ਗਿਆ ਤੇ ਘਟਨਾ ਤੋਂ ਬਾਅਦ ਇਲਾਕੇ 'ਚ ਅਫਰਾ ਤਫਰੀ ਮਚ ਗਈ।
ਕੀ ਗੱਲਬਾਤ ਸੁਣੀ ਤੁਸੀਂ?
ਬਸ ਪੜਾਕੇ ਹੀ ਸੁਣਿਆ ਬਾਜ ਬਸ।
ਕਿੰਨੇ ਕੁ ਵਜੇ ਜੀ?
ਨੌ ਸਾਢੇ ਨੌ ਵਜੇ ਦਸ ਵਜੇ ਦੇ ਗੇਟ ਚ ਆਈ।
ਕਿਸ ਤਰ੍ਹਾਂ ਦਾ ਪਟਾਕਾ ਸੀਗਾ ਜੀ?
ਬਹੁਤ ਜ਼ੋਰ ਨਾਲ ਪ- ਪ- ਪਿੰਡ ਪੂਰੀ ਬਾਜ ਆਈ ਹੈ।
ਪਿੰਡ
ਕਿਹੜੇ ਪਿੰਡ ਜੀ?
ਆ ਖਾਨਪੁਰ।
ਕਿੰਨੀ ਦੂਰ ਪੈ ਜਾਂਦਾ ਪਿੰਡ ਉਰੇ ਤੋਂ?
ਆ ਕਿਲੋ ਡੇਢ ਕਿਲੋਮੀਟਰ ਹੈਗਾ ਜੀ।
ਕਿਲੋਮੀਟਰ, ਡੇਢ ਕਿਲੋਮੀਟਰ। ਮਤਲਬ ਡੇਢ ਕਿਲੋਮੀਟਰ ਦੂਰ ਤੱਕ ਆਵਾਜ਼ ਸੁਣਾਈ ਦਿੱਤੀ ਹੈ ਉਹਦੀ।
ਹਾਂਜੀ ਹਾਂਜੀ।
ਤੇ ਕੀ ਲੱਗਦਾ ਬਾਅਦ 'ਚ ਰੇਲ ਗੱਡੀ ਉਸ ਸਮੇਂ ਸੀਗੀ ਲਾਈਨ ਤੇ?
ਇਹ ਤਾਂ ਪਤਾ ਨਹੀਂ ਜੀ, ਪਤਾ ਨਹੀਂ, ਇਹ ਤਾਂ ਸੁੱਤੇ ਪਏ ਸੀਗੇ, ਕੋਈ ਪਤਾ ਨਹੀਂ ਸੀ।
ਇੱਕ ਸੈਕਿੰਡ ਸਰ, ਮੜ ਜਾ ਇੱਧਰ ਨੂੰ ਆ ਜਾਓ। ਇੱਥੇ
ਉਹ ਬੱਸ ਵੀਰ ਯਾਰ।
ਰੇਲਵੇ ਅਧਿਕਾਰੀਆਂ ਨੂੰ ਤੁਰੰਤ ਸੂਚਨਾ ਦਿੱਤੀ ਗਈ ਅਤੇ ਰਾਤ ਨੂੰ ਹੀ ਰੇਲਵੇ ਦੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ ਤੇ ਪਟੜੀ ਦੀ ਮੁਰੰਮਤ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਪੁਲਿਸ ਅਧਿਕਾਰੀ ਵੀ ਧਮਾਕੇ ਦੀ ਪੁਸ਼ਟੀ ਕਰ ਰਹੇ ਨੇ। ਹਾਲਾਂਕਿ ਧਮਾਕਾ ਕਿਵੇਂ ਹੋਇਆ, ਇਸ ਬਾਰੇ ਫਿਲਹਾਲ ਪੁਲਿਸ ਕੁਝ ਵੀ ਕਹਿਣ ਤੋਂ ਇਨਕਾਰ ਕਰ ਰਹੀ ਹੈ। ਸੂਤਰਾਂ ਦੇ ਮੁਤਾਬਕ ਧਮਾਕੇ 'ਚ ਆਰ ਡੀ ਐਕਸ ਵਰਗੇ ਧਮਾਕੇ ਵਾਲੇ ਸਮਾਨ ਦੀ ਵਰਤੋਂ ਹੋਣ ਦਾ ਸ਼ੱਕ ਜਤਾਇਆ ਜਾ ਰਿਹਾ ਹੈ।
ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਇੱਕ ਮਾਈਨਰ ਬਲਾਸਟ ਹੋਇਆ। ਸੋ ਉਸ ਬਲਾਸਟ ਦੀ ਜਿਹੜੀ ਇਨਫੋਰਮੇਸ਼ਨ ਤੇ ਪੁਲਿਸ ਨੇ ਮੁਸਤੈਦੀ ਨਾਲ ਕੰਮ ਕੀਤਾ, ਕਾਫੀ ਐਕਟਿਵਲੀ ਕੰਮ ਕੀਤਾ। ਰਾਤ ਦੀਆਂ ਅਲੱਗ-ਅਲੱਗ ਟੀਮਾਂ ਵੀ ਇੱਥੇ ਆਈਆਂ ਹੋਈਆਂ। ਇੰਟਰ ਏਜੰਸੀ ਕੋਆਰਡੀਨੇਸ਼ਨ ਵੀ ਸਾਡੀ ਚੱਲ ਰਹੀ ਹੈ, ਬਾਕੀ ਏਜੰਸੀਜ਼ ਨਾਲ ਵੀ ਅਸੀਂ ਗੱਲ ਕਰ ਰਹੇ ਹਾਂ। ਉਹਨਾਂ ਨੇ ਵੀ ਆਪਣੀਆਂ ਸਪੈਸ਼ਲਾਈਜ਼ਡ ਟੀਮਾਂ ਭੇਜੀਆਂ। ਇਹਨੂੰ ਤਰੀਕੇ ਨਾਲ, ਸਾਇੰਟੀਫਿਕ ਤਰੀਕੇ ਨਾਲ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਐਂਡ ਵੀਲ ਇਨਸ਼ੋਰ ਕਿ ਜਿਹੜੇ ਬੰਦੇ ਇਹਦੇ ਪਿੱਛੇ ਨੇ ਉਹ ਫੜੇ ਜਾਣ। ਬਟ ਮੈਂ ਇਹਦੇ 'ਚ ਇਹ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਨਾ ਤਾਂ ਕੋਈ ਇਹਦੇ 'ਚ ਲਾਸ ਆਫ ਲਾਈਫ ਹੋਇਆ ਤੇ ਨਾ ਹੀ ਕੋਈ major loss of property. Driver ਜਿਹੜਾ ਸੀਗਾ ਉਹਦਾ ਗੱਡੀ ਦਾ, ਉਹਨੂੰ ਮਾਈਨਰ ਇੱਕ ਦੋ ਇੰਜਰੀਜ਼ ਆਈਆਂ ਤੇ ਉਹ ਟੋਟਲੀ ਆਊਟ ਆਫ ਡੇਂਜਰ ਹੈ, ਗੱਲਬਾਤ ਕਰ ਰਿਹਾ। ਕੋਈ ਇਹੋ ਜਿਹਾ ਇਸ਼ੂ ਨਹੀਂ ਹੈ, ਇੱਕ ਮਾਈਨਰ ਜਿਹਾ ਕੱਟ ਹੈ ਉਹਦੇ ਚੀਕ ਤੇ, ਇਸ ਤੋਂ ਇਲਾਵਾ ਕੋਈ ਇੰਜਰੀ ਨਹੀਂ। ਤੇ ਦੂਜਾ ਜਿਹੜਾ ਗੱਡੀ ਸੀਗੀ, ਉਹਦੇ 'ਚ ਵੀ ਕੋਈ ਮੇਜਰ ਨੁਕਸਾਨ ਨਹੀਂ ਹੋਇਆ। ਜਿਵੇਂ ਤੁਸੀਂ ਦੇਖ ਪਾ ਰਹੇ ਹੋ ਕਿ ਟਰੈਕ ਦਾ ਵੀ ਕੋਈ ਮੇਜਰ ਨੁਕਸਾਨ ਨਹੀਂ ਹੈ ਤੇ ਟਰੈਕ ਜਲਦੀ ਹੀ ਦੁਬਾਰਾ ਸ਼ੁਰੂ ਕਰ ਦਿੱਤਾ ਜਾਊਗਾ ਗੱਡੀਆਂ ਵਾਸਤੇ।
ਸਰ, ਕਦੋਂ ਹੋਇਆ ਜੀ ਇਹ? ਜਦੋਂ ਗੱਡੀ ਤੋਂ ਪਹਿਲਾਂ ਜਾਂ ਗੱਡੀ ਆਉਣ ਤੇ?
ਇਹ ਕੱਲ ਰਾਤ ਨੂੰ ਅਰਾਊਂਡ ਨੌ ਵੱਜ ਕੇ ਪੰਜਾਹ ਮਿੰਟ ਤੇ ਹੋਇਆ, ਜਦੋਂ ਗੱਡੀ ਪਾਸ ਕੀਤੀ ਉਸ।
ਤੇ ਸਰ, ਜਿੱਦਾਂ ਕਿਹਾ ਕੋਈ ਰਿਮੋਟ ਟਾਈਪ ਸੀ ਜਾਂ ਫਿਕਸ ਟਾਈਪ ਸੀ ਜੀ?
ਨੇਚਰ ਆਫ ਬਲਾਸਟ ਕੀ ਸੀ?
ਦੇਖੋ, ਹਜੇ ਬੜੀਆਂ ਪ੍ਰੀਲਿਮਿਨਰੀ ਸਟੇਜ ਹੈ ਇਨਵੈਸਟੀਗੇਸ਼ਨ ਦੀ, ਹਜੇ ਕੁਝ ਵੀ ਕਹਿਣਾ ਜਲਦੀ ਹੋਊਗਾ। ਸੋ ਇੱਕ ਵਾਰੀ ਅਸੀਂ ਇਨਵੈਸਟੀਗੇਟ ਕਰ ਲਈਏ ਪ੍ਰੋਪਰ, ਉਸ ਤੋਂ ਬਾਅਦ ਤੁਹਾਡੀ ਡਿਟੇਲਡ ਬਰੀਫਿੰਗ ਕਰ ਦਿੱਤੀ ਜਾਊਗੀ ਕਿ ਕੀ ਕੁਛ ਆਇਆ ਇਨਵੈਸਟੀਗੇਸ਼ਨ 'ਚ।
ਸਰ, ਵਾਪਰਿਆ ਕੀ ਹੈ ਜੀ ਇਹ? ਹੋਇਆ ਕੀ ਹੈ?
ਬਲਾਸਟ ਹੋਇਆ, ਮਾਈਨਰ ਬਲਾਸਟ ਹੈ, ਜਿਵੇਂ ਮੈਂ ਦੱਸਿਆ ਕਿ ਰਾਤ ਨੂੰ ਨੌ ਵੱਜ ਕੇ ਪੰਜਾਹ ਮਿੰਟ ਤੇ ਹੋਇਆ। ਸੋ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ ਅੱਗੇ ਵਧੂਗੀ, ਜਿਹੜੀਆਂ ਵੀ ਡਿਟੇਲਸ ਆਉਣਗੀਆਂ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ।
ਸਰ, ਹੁਣ ਤੱਕ ਇੱਦਾਂ ਸਾਹਮਣੇ ਆਇਆ ਵੀ ਇਹ ਕੀਤਾ ਹੀ ਗਿਆ ਵਾ ਬਲਾਸਟ ਜਾਂ ਫਿਰ ਕੋਈ ਸ਼ਰਾਰਤੀ ਤੱਤਵ ਜਾਂ ਕੋਈ ਦੇਸ਼ ਵਿਰੋਧੀ ਤਾਕਤਾਂ ਨੇ?
ਕੋਈ ਸ਼ਰਾਰਤੀ ਤੱਤਵ ਨੇ ਹੀ ਕੀਤਾ ਡੈਫੀਨੇਟਲੀ, ਤੇ ਜਿਹੜਾ ਬਲਾਸਟ ਹੈ, ਪਰ ਉਹ ਮੈਂ ਕੈਟੇਗੋਰੀਕਲੀ ਤੁਹਾਨੂੰ ਦੱਸਣਾ ਚਾਹੂੰਗਾ, ਬੜਾ ਮਾਈਨਰ ਬਲਾਸਟ, ਕੋਈ ਉਹੋ ਜਿਹਾ ਮੇਜਰ ਬਲਾਸਟ ਨਹੀਂ ਹੈ।
ਸਰ ਸਰ ਇਨ ਫਿਊਚਰ ਫਿਰ ਹੁਣ ਅੱਗੇ ਜਿੱਦਾਂ ਹੁਣ ਛੱਬੀ ਜਨਵਰੀ ਨੂੰ ਲੈ ਕੇ ਹੋਰ ਵੀ ਬਹੁਤ ਧਮਕੀਆਂ ਦੇ ਰਹੇ ਨੇ ਦੇਸ਼ ਵਿਰੋਧੀ ਤਾਕਤਾਂ ਉਹ।
ਜਿਵੇਂ ਪਹਿਲਾਂ ਵੀ ਪੁਲਿਸ ਵੱਲੋਂ ਬੜਾ ਮੁਸਤੈਦ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ, ਉਹਨੂੰ ਅਸੀਂ ਹੋਰ ਇਨਕਰੀਜ਼ ਕਰਾਂਗੇ, ਉਹਨੂੰ ਹੋਰ ਵਧਾਵਾਂਗੇ। ਜਿਹੜੀ ਸਾਡੇ ਨਾਕਾਬੰਦੀ ਹੈ, ਉਹਨੂੰ ਇਨਕਰੀਜ਼ ਕੀਤਾ ਜਾਊਗਾ, ਜਿਹੜੀਆਂ ਇਨਪੁਟਸ ਨੇ ਉਹਦੇ ਮੁਤਾਬਕ ਕੰਮ ਕੀਤਾ ਜਾਊ।
ਇਹ ਟੈਰਰਿਸਟ ਐਕਟੀਵਿਟੀ ਮੰਨੀ ਜਾ ਸਕਦੀ ਹੈ?
ਟੈਰਰਿਸਟ ਐਕਟੀਵਿਟੀ ਹਜੇ ਕਹਿਣਾ ਜਲਦੀ ਹੈ। ਜਿਵੇਂ ਮੈਂ ਕਿਹਾ ਕਿ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਸੋ ਉਹਦੇ 'ਚ ਜਿਵੇਂ ਜਿਵੇਂ ਅੱਗੇ ਚੱਲੂਗੀ ਗੱਲ ਕਿ ਕਿਵੇਂ ਕਿੰਨੇ ਕੀਤਾ, ਕਿਉਂ ਕੀਤਾ, ਕੀ ਉਹਦਾ ਕਾਰਨ ਹੈ, ਕੀ ਉਹਦਾ ਮੋਟਿਵ ਸੀਗਾ, ਉਸ ਤੋਂ ਬਾਅਦ ਹੀ ਕੁਝ ਕਹਿ ਪਾਵਾਂਗੇ।
ਜਿਸ ਤਰੀਕੇ ਦੇ ਵਾਇਰਸ ਵਗੈਰਾ ਉਹਦੇ ਵਿੱਚ ਨਜ਼ਰ ਆ ਰਹੇ ਸੀ ਰਾਤ ਨੂੰ, ਉਹ
ਨਹੀਂ, ਕ੍ਰਿਮੀਨਲ ਐਕਟੀਵਿਟੀ ਕਹਿ ਸਕਦੇ ਹਾਂ, ਟੈਰਰਿਸਟ ਐਕਟੀਵਿਟੀ ਕਹਿਣਾ ਹਜੇ ਜਲਦੀ।
सर, वैसे रिसेंटली दिल्ली में अमृतसर जारी किया गया था, तो जैसे अभी भी अटैक हुआ या अभी हम बात करें, पहले भी आर डी एक्स पकड़ा गया, तो ये सारी चीज़ें लिंक कर रही हैं अब।
नहीं, देखिए, जैसे आर डी एक्स पहले रिकवर हुआ है, वो पंजाब पुलिस की मुस्तैदी की वजह से ही हुआ है और जैसे मैंने कहा है कि रात को जब के हमारे पास इन्फॉर्मेशन आई, उसके बाद भी बड़ी एक्टिवली हमारी तरफ से काम किया जा रहा है। इसको जल्दी ट्रेस करेंगे, लोगों को अरेस्ट करेंगे।
ਫਿਲਹਾਲ ਪੁਲਿਸ ਵੱਲੋਂ ਧਮਾਕੇ ਦੀ ਪੁਸ਼ਟੀ ਕੀਤੀ ਜਾ ਰਹੀ ਹੈ ਤੇ ਮਾਮਲੇ ਦੀ ਹਰ ਪੱਖੋਂ ਜਾਂਚ ਕੀਤੀ ਜਾ ਰਹੀ ਹੈ। ਸੁਰੱਖਿਆ ਏਜੰਸੀ ਵੀ ਅਲਰਟ ਮੋਡ ਤੇ ਨੇ, ਕਿਉਂਕਿ ਗਣਤੰਤਰ ਦਿਵਸ ਨੂੰ ਧਿਆਨ ਰੱਖਦੇ ਹੋਏ ਸੁਰੱਖਿਆ ਏਜੰਸੀਆਂ ਵੀ ਅਲਰਟ ਹੋ ਗਈਆਂ ਨੇ।